ਸੂਬੇ ਦਾ ਕਹਿਣਾ ਹੈ ਕਿ ਉਹ ਇੱਕ ਖੋਜ ਪ੍ਰੋਗਰਾਮ ਦੁਆਰਾ ਸਿਹਤ ਸੰਭਾਲ ਕਰਮਚਾਰੀਆਂ ਦੀ ਭਰਤੀ ਬਰਕਰਾਰ ਰੱਖਣ ਤੇ ਸਿਖਲਾਈ ਦੇਣ ਦੇ ਲਈ ਵਧੇਰੇ ਪੈਸਾ ਖਰਚ ਕਰ ਰਹੇ ਨੇ। ਸਿਹਤ ਮੰਤਰੀ ਐਡਰੀਅਨ ਡਿਕਸ ਨੇ ਐਲਾਨ ਕੀਤਾ ਹੈ ਕਿ ਇਹਨਾਂ ਪਹਿਲਕਦਮੀਆਂ ਦੇ ਲਈ ਡਾਲਰ 155.7 ਮਿਲੀਅਨ ਵੱਖਰੇ ਰੱਖੇ ਜਾਣਗੇ। ਸਿਹਤ ਮੰਤਰੀ ਐਡਰੀਅਨ ਡਿਕਸ ਦਾ ਕਹਿਣਾ ਹੈ ਕਿ ਯੋਗ ਕਮਿਊਨਿਟੀਆਂ ਦੇ ਵਿੱਚ ਕੰਮ ਕਰਨ ਵਾਲੇ ਲੋਕ, ਜਿਨ੍ਹਾਂ ਦੀ ਨੁਮਾਇੰਦਗੀ Health Sciences Professionals Bargaining Association, Facilities Bargaining Association ਦੁਆਰਾ ਕੀਤੀ ਜਾਂਦੀ ਹੈ, ਤੇ ਇੱਕ ਇਨਸੈਂਟਿਵ ਵੀ ਪ੍ਰਾਪਤ ਕੀਤਾ ਜਾਏਗਾ ਜੋ ਪ੍ਰਤੀ ਵਿਅਕਤੀ ਪ੍ਰਤੀ ਸਾਲ ਡਾਲਰ 8000 ਤੱਕ ਹੋਵੇਗਾ। ਉਹਨਾਂ ਦਾ ਕਹਿਣਾ ਹੈ ਕਿ ਜਨਸੰਖਿਆ ਦੇ ਵਾਧੇ ਦੇ ਨਾਲ ਸੂਬੇ ਦੇ ਵਿੱਚ ਹੋਰ ਸਿਹਤ ਸੰਭਾਲ ਕਰਮਚਾਰੀਆਂ ਦੀ ਲੋੜ ਹੈ। ਪ੍ਰੋਵਿੰਸ ਦਾ ਕਹਿਣਾ ਹੈ ਕਿ ਉਹ ਹੈਲਥ ਕੇਅਰ ਦੇ ਵਿੱਚ ਨਵੇਂ ਦਾਖਲਿਆਂ, ਨਵੇਂ ਗ੍ਰੈਜੂਏਟਾਂ ਤੇ ਕੌਮਾਂਤਰੀ ਪੱਧਰ ਤੇ ਪੜ੍ਹੇ ਲਿਖੇ ਪੇਸ਼ੇਵਰਾਂ ਦੇ ਸਮੇਤ ਸਲਾਹਕਾਰ ਪ੍ਰੋਗਰਾਮ, ਪੀਅਰ ਸਪੋਰਟਸ ਤੇ ਟ੍ਰਾਂਜੀਸ਼ਨ ਟੂ ਪ੍ਰੈਕਟਿਸ ਸਪੋਰਟ ਲਈ 3 ਸਾਲਾਂ ਦੇ ਵਿੱਚ ਡਾਲਰ 15 ਮਿਲੀਅਨ ਤੱਕ ਵੀ ਪ੍ਰਦਾਨ ਕਰ ਰਿਹਾ ਹੈ। ਹੈਲਥ ਕੇਅਰ ਤੱਕ ਪਹੁੰਚ ਕਰਨ ਵਾਲੇ ਲੋਕਾਂ ਨੂੰ ਇੱਕ ਵਧੇਰੇ ਮਜ਼ਬੂਤ ਕਾਰਜਬਲ ਤੋਂ ਲਾਭ ਹੋਵੇਗਾ, ਕਿਉਂਕਿ ਸੂਬਾ ਅਲਾਈਡ ਹੈਲਥ ਅਤੇ ਕਲੀਨਿਕ ਸਪੋਰਟ ਵਰਕਰਾਂ ਦੀ ਭਰਤੀ ਤੇ ਉਹਨਾਂ ਨੂੰ ਬਰਕਰਾਰ ਰੱਖਣ ਤੇ ਉਹਨਾਂ ਦੀ ਸਿਖਲਾਈ ਲਈ ਪਹਿਲਕਦਮੀਆਂ ਕਰਨ ਵਿੱਚ ਹੋਰ ਨਿਵੇਸ਼ ਕਰਨ ਜਾ ਰਿਹਾ ਹੈ। ਇਸ ਸੰਬੰਧੀ ਸਿਹਤ ਮੰਤਰੀ ਐਡਰੀਅਨ ਡਿਕਸ ਨੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਸਾਡੇ ਪਬਲਿਕ ਹੈਲਥ ਕੇਅਰ ਸਿਸਟਮ ਨੂੰ ਮਜ਼ਬੂਤ ਬਣਾਉਣ ਲਈ ਅਲਾਈਡ ਹੈਲਥ ਕੇਅਰ ਦੇ ਕਾਰਜਬਲ ਨੂੰ ਹੋਰ ਸਹਿਯੋਗ ਦੇਣਾ ਜ਼ਰੂਰੀ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਕਲੀਨਿਕਲ ਸਪੋਰਟ ਸਟਾਫ ਦੀ ਭਰਤੀ ਅਤੇ ਉਹਨਾਂ ਨੂੰ ਬਰਕਰਾਰ ਰੱਖਣ ਦੀਆਂ ਪਹਿਲਕਦਮੀਆਂ ਵਿੱਚ ਨਿਵੇਸ਼ ਕਰਕੇ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਲੋਕ ਬੇਸ਼ੱਕ BC ਵਿੱਚ ਕਿਤੇ ਵੀ ਰਹਿੰਦੇ ਹੋਣ, ਉਹਨਾਂ ਦੀ ਅਹਿਮ ਸਿਹਤ ਸੰਭਾਲ ਸੇਵਾਵਾਂ ਤੱਕ ਪਹੁੰਚ ਹੋਵੇ। BC ਦੇ ਹੈਲਥ ਹਿਊਮਨ ਰਿਸੋਰਸਿਜ਼ ਕਾਰਜਨੀਤੀ ਅਤੇ ਅਲਾਈਡ ਹੈਲਥ ਸਟ੍ਰੈਟੇਜਿਕ ਪਲਾਨ ਨੂੰ ਲਾਗੂ ਕਰਨ ਦੇ ਲਈ ਪਹਿਲਕਦਮੀਆਂ ਵਿੱਚ ਸਹਾਇਤਾ ਕਰਨ ਲਈ ਸੂਬਾ ਡਾਲਰ 155.7 ਮਿਲੀਅਨ ਤੱਕ ਦਾ ਨਿਵੇਸ਼ ਕਰ ਰਿਹਾ ਹੈ, ਜਿਸ ਨਾਲ ਅਲਾਈਡ ਹੈਲਥ ਅਤੇ ਕਲੀਨਿਕਲ ਸਪੋਰਟ ਸਟਾਫ ਨੂੰ ਬਰਕਰਾਰ ਰੱਖਣ ਤੇ ਉਹਨਾਂ ਦੀ ਭਰਤੀ ਕਰਨ 'ਚ ਮਦਦ ਮਿਲੇਗੀ। ਇਸ ਨਿਵੇਸ਼ ਦੇ ਵਿੱਚ ਪ੍ਰੋਵਿੰਸ਼ੀਅਲ ਰੂਰਲ ਇਨਸੈਂਟਿਵ ਪ੍ਰੋਗਰਾਮ ਵੀ ਸ਼ਾਮਿਲ ਹੈ, ਜਿਸ ਵਿੱਚ ਵਾਧਾ ਕਰਨ ਦੇ ਲਈ ਵਰਕਰਾਂ ਨੂੰ ਬਰਕਰਾਰ ਰੱਖਣ ਤੇ ਭਰਤੀ ਨੂੰ ਉਤਸ਼ਾਹਿਤ ਕਰਨ ਤੇ ਉੱਚ ਮੰਗ ਵਾਲੀਆਂ ਨੌਕਰੀਆਂ ਨੂੰ ਭਰਨ ਵਾਲਿਆਂ ਲਈ ਸਾਈਨਿੰਗ ਬੋਨਸ ਜਿਹੜੇ ਹੈ ਉਹ ਵੀ ਸਵੀਕਾਰਨਯੋਗ ਹੋਣਗੇ ਤੇ ਉਤਸ਼ਾਹ ਵਜੋਂ ਉਹਨਾਂ ਨੂੰ ਪੇਸ਼ ਕੀਤਾ ਜਾਏਗਾ। ਇੱਕ ਵਾਰ ਇਕੱਠੇ ਤੌਰ ਦੇ ਉੱਤੇ ਦਿੱਤੀ ਗਈ ਜਿਹੜੀ ਰਕਮ ਹੈ, ਉਸ ਮੁਤਾਬਕ ਡਾਲਰ 73.1 ਮਿਲੀਅਨ ਤੱਕ ਸ਼ਾਮਿਲ ਹੋਵੇਗਾ। 1 ਅਪ੍ਰੈਲ 2024 ਤੋਂ ਸ਼ੁਰੂ ਕਰਕੇ ਪੇਂਡੂ ਤੇ ਦੂਰ ਦੁਰਾਡੇ ਦੇ ਭਾਈਚਾਰਿਆਂ ਵਿੱਚ ਰਹਿ ਰਹੇ ਅਤੇ ਕੰਮ ਕਰਨ ਵਾਲੇ ਸਿਹਤ ਸੰਭਾਲ ਕਰਮਚਾਰੀਆਂ ਲਈ ਪ੍ਰੋਵਿੰਸ਼ੀਅਲ ਰੂਰਲ ਰਿਟੈਂਸ਼ਨ ਇਨਸੈਂਟਿਵ ਦੇ ਵਿੱਚ ਵਾਧਾ ਕੀਤਾ ਗਿਆ ਸੀ। ਇਸ ਇਨਸੈਂਟਿਵ ਲਈ ਯੋਗ ਕਮਿਊਨਿਟੀਆਂ ਦੇ ਵਿੱਚ ਕੰਮ ਕਰਨ ਵਾਲੇ ਸਾਰੇ ਕਿੱਤਿਆਂ ਨੂੰ, ਜਿਨ੍ਹਾਂ ਵਿੱਚ Health Sciences Professionals Bargaining Association, Facilities Bargaining Association ਅਤੇ ਕਮਿਊਨਿਟੀ ਬਾਰਗੇਨਿੰਗ ਐਸੋਸੀਏਸ਼ਨ ਦੀ ਨੁਮਾਇੰਦਗੀ ਪ੍ਰਾਪਤ ਕਿੱਤੇ ਵੀ ਸ਼ਾਮਿਲ ਨੇ, ਪ੍ਰਤੀ ਵਿਅਕਤੀ ਪ੍ਰਤੀ ਸਾਲ ਡਾਲਰ 8000 ਤੱਕ ਇਨਸੈਂਟਿਵ ਮਿਲੇਗਾ। ਭਰਤੀ ਕਰਨ ਲਈ ਕੀਤੀਆਂ ਗਈਆਂ ਇਹ ਪਹਿਲ ਕਦਮੀਆਂ ਨਵੇਂ ਅਲਾਈਡ ਹੈਲਥ ਅਤੇ ਕਲੀਨਿਕਲ ਸਪੋਰਟ HealthCare staff ਨੂੰ ਭਰਤੀ ਕਰਨ ਵਿੱਚ ਸਹਾਇਤਾ ਕਰਨਗੀਆਂ।
ਜਿਸ ਨਾਲ ਇਹ ਯਕੀਨੀ ਬਣਾਇਆ ਜਾ ਸਕੇਗਾ ਕਿ BC ਵਿੱਚ ਵਧੇਰੇ ਲੋਕ ਆਪਣੇ ਲਈ ਲੋੜੀਂਦੀ ਦੇਖਭਾਲ ਤੱਕ ਪਹੁੰਚ ਕਰ ਸਕਦੇ ਨੇ। ਸਟਾਫ ਨੂੰ ਬਰਕਰਾਰ ਰੱਖਣ ਲਈ ਉਹਨਾਂ ਦੇ ਕਰੀਅਰ ਦੇ ਵਿਕਾਸ ਵਿੱਚ ਸਹਿਯੋਗ ਦੇਣ ਲਈ ਸੂਬਾ allied health clinic mentorship, peer support ਅਤੇ ਅਲਾਈਡ ਹੈਲਥ ਦੇ ਖੇਤਰ ਵਿੱਚ ਦਾਖਲ ਹੋਏ ਨਵੀਂ ਪ੍ਰੈਕਟਿਸ ਸ਼ੁਰੂ ਕਰਨ ਵਾਲਿਆਂ ਲਈ 3 ਸਾਲਾਂ ਦੌਰਾਨ $15 ਮਿਲੀਅਨ ਤੱਕ ਪ੍ਰਦਾਨ ਕਰ ਰਿਹਾ ਹੈ। ਇਸ ਤੋਂ ਇਲਾਵਾ ਸੂਬਾ HSPBA, CBA ਅਤੇ FBA ਦੇ ਹਰੇਕ ਮੈਂਬਰ ਨੂੰ ਉਹਨਾਂ ਦੀ ਪ੍ਰੋਫੈਸ਼ਨਲ ਡਿਵੈਲਪਮੈਂਟ, ਮਾਨਸਿਕ ਸਿਹਤ ਅਤੇ ਤੰਦਰੁਸਤੀ ਲਈ $20 ਮਿਲੀਅਨ ਦੇ ਕੇ $60 ਮਿਲੀਅਨ ਦੇ ਕੁੱਲ ਨਿਵੇਸ਼ ਨਾਲ ਸਹਾਇਤਾ ਪ੍ਰਦਾਨ ਕਰ ਰਿਹਾ ਹੈ। ਸਿਖਲਾਈ ਦੀਆਂ ਪਹਿਲਕਦਮੀਆਂ ਲਈ $7.6 ਮਿਲੀਅਨ ਤੱਕ ਪ੍ਰਦਾਨ ਕੀਤੇ ਜਾਣਗੇ, ਜਿਸ ਵਿੱਚ ਟਿਊਸ਼ਨ ਕ੍ਰੈਡਿਟ, ਨਵੇਂ ਗ੍ਰੈਜੂਏਟਸ ਦੇ ਲਈ ਲਾਇਸੈਂਸਿੰਗ ਤੇ ਇਮਤਿਹਾਨਾਂ ਦੇ ਲਈ ਫੀਸਾਂ ਤੇ ਨਵੇਂ ਰੁਜ਼ਗਾਰ ਦੇਣ ਵਾਲਿਆਂ ਵੱਲੋਂ ਸਪਾਂਸਰ ਕੀਤੇ ਅਰਨ ਟੂ ਲਰਨ ਦੇ ਮੌਕਿਆਂ ਦਾ ਲਾਭ ਪ੍ਰਾਪਤ ਕਰਨ ਲਈ ਬਰਸਰੀਆਂ ਵੀ ਸ਼ਾਮਿਲ ਨੇ। ਇਸ ਸੰਬੰਧੀ ਇਹ ਕਿਹਾ ਜਾ ਰਿਹਾ ਕਿ ਜਿੰਨਾ ਹੋ ਸਕੇ ਹੈਲਥ ਕੇਅਰ ਸੈਕਟਰ ਨੂੰ ਹੋਰ ਵੀ ਮਜ਼ਬੂਤ ਕਰਨ ਦੇ ਲਈ ਕਦਮ ਚੁੱਕੇ ਜਾਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।